ਕਾਂਗਰਸ ਪਾਰਟੀ ਦਾ ਅੰਦਰੂਨੀ ਪਾੜ ਤਾਂ ਹੁਣ ਜੱਗ ਜ਼ਾਹਰ ਹੋ ਗਿਆ ਹੈ। ਆਏ ਦਿਨ ਇਸ ਬਾਰੇ ਖਬਰਾਂ ਸਾਹਮਣੇ ਆ ਰਹੀਆਂ ਨੇ, ਆਏ ਦਿਨ ਬਿਆਨਬਾਜ਼ੀ ਹੋ ਰਹੀ ਹੈ। ਪਰ ਇਸ ਮਾਮਲੇ ਨੂੰ ਲੈ ਕੇ ਜਿੱਥੇ ਇੱਕ ਪਾਸੇ ਕਾਂਗਰਸ ਦੇ ਕਈ ਲੀਡਰ ਪੰਜਾਬ ਭਰ ਦੇ ਜ਼ਿਲ੍ਹਿਆਂ ਦੇ ਵਿੱਚ ਫੇਰੇ ਕੱਢ ਰਹੇ ਨੇ, ਜਾ ਜਾ ਕੇ ਵਰਕਰਾਂ ਦੇ ਨਾਲ ਮੀਟਿੰਗਸ ਕਰ ਰਹੇ ਨੇ, ਉੱਥੇ ਹੀ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਵੀ ਆਪਣੇ ਪ੍ਰੋਗਰਾਮਾਂ ਦੇ ਉੱਤੇ ਲੱਗੇ ਹੋਏ ਨੇ। ਨਵਜੋਤ ਸਿੰਘ ਸਿੱਧੂ ਲੰਘੇ ਦਿਨੀਂ ਸ੍ਰੀ ਕਰਤਾਰਪੁਰ ਸਾਹਿਬ ਗਏ, ਮੱਥਾ ਟੇਕ ਕੇ ਆਏ ਤੇ ਮੱਥਾ ਟੇਕਣ ਤੋਂ ਬਾਅਦ ਨਵਜੋਤ ਸਿੰਘ ਸਿੱਧੂ ਨੇ ਕੁਝ ਗੱਲਾਂ ਸਾਂਝੀਆਂ ਕੀਤੀਆਂ ਨੇ। ਵੱਧ ਕਰਕੇ ਇਹ ਗੱਲਾਂ ਇੰਟਰਨੈਸ਼ਨਲ ਬਾਰਡਰ ਦੇ ਨਾਲ ਜੁੜੀਆਂ ਹੋਈਆਂ ਸੀ ਔਰ ਇਸ ਦੇ ਉੱਤੇ ਕੇਂਦਰ ਸਰਕਾਰ ਉੱਤੇ, ਪੰਜਾਬ ਸਰਕਾਰ ਉੱਤੇ ਵਿਅੰਗ ਕੱਸੇ ਗਏ, ਪਰ ਨਾਲ ਦੀ ਨਾਲ ਖਾਸ ਕਰਕੇ ਕਾਂਗਰਸ ਪਾਰਟੀ ਦੇ ਆਗੂਆਂ ਦੇ ਬਾਰੇ ਗੱਲ ਕਰਦੇ ਨਜ਼ਰ ਆਏ ਨੇ। ਨਵਜੋਤ ਸਿੰਘ ਸਿੱਧੂ ਕਹਿੰਦੇ ਨੇ ਕਿ ਅਨੁਸ਼ਾਸਨ ਸਿਰਫ 4-5 ਲੋਕਾਂ ਲਈ ਨਹੀਂ ਹੁੰਦਾ, ਸਾਰਿਆਂ ਲਈ ਹੁੰਦਾ। ਅਨੁਸ਼ਾਸਨ ਜਿਹੜਾ ਉਹ ਪਾਰਟੀ ਦੇ ਹਰ ਕਰਮਚਾਰੀ ਦੇ ਵਾਸਤੇ ਹੋਣਾ ਚਾਹੀਦਾ ਹੈ, ਹਰ ਮੈਂਬਰ ਵਾਸਤੇ ਹੋਣਾ ਚਾਹੀਦਾ ਹੈ, ਸਿਰਫ 4-5 ਬੰਦਿਆਂ ਲਈ ਨਹੀਂ ਹੋਣਾ ਚਾਹੀਦਾ। ਅਨੁਸ਼ਾਸਨ ਦੀ ਗੱਲ ਕਿਉਂਕਿ ਲਗਾਤਾਰ ਕੀਤੀ ਜਾ ਰਹੀ ਹੈ, ਕਾਂਗਰਸ ਦੇ ਸੀਨੀਅਰ ਲੀਡਰ, ਪੰਜਾਬ ਦੇ ਕਾਂਗਰਸ ਦੇ ਸੀਨੀਅਰ ਲੀਡਰ ਅਨੁਸ਼ਾਸਨ ਦੀ ਗੱਲ ਕਰ ਰਹੇ ਨੇ ਔਰ ਕਹਿੰਦੇ ਨੇ ਅਸਿੱਧੇ ਤੌਰ ਦੇ ਉੱਤੇ ਕਿ ਅਨੁਸ਼ਾਸਨ ਭੰਗ ਕਰਨ ਵਾਲੇ ਦੇ ਖਿਲਾਫ ਕਾਰਵਾਈ ਹੋਵੇਗੀ। ਪਰ ਉਸੇ ਦਾ ਜਵਾਬ ਦਿੰਦਿਆਂ ਹੋਇਆਂ ਨਵਜੋਤ ਸਿੰਘ ਸਿੱਧੂ ਨੇ ਇਹ ਕਹਿ ਦਿੱਤਾ ਕਿ ਅਨੁਸ਼ਾਸਨ ਸਿਰਫ 4-5 ਲੋਕਾਂ ਲਈ ਨਹੀਂ ਹੁੰਦਾ, ਅਨੁਸ਼ਾਸਨ ਹਰ ਕਿਸੇ ਲਈ ਹੁੰਦਾ ਹੈ। ਔਰ ਇਹੋ ਜਿਹਾ ਬਿਆਨ ਦੇ ਕੇ ਨਵਜੋਤ ਸਿੰਘ ਸਿੱਧੂ ਇੰਟਰਨੈਸ਼ਨਲ ਬਾਰਡਰਸ ਦੀ ਵੀ ਗੱਲ ਕਰਦੇ ਨੇ, ਕਰਾਚੀ ਤੇ ਮੁੰਬਈ ਦੇ ਬਾਰਡਰ ਦੀ ਤੇ ਪੰਜਾਬ ਦੇ ਤੇ ਲਾਹੌਰ ਦੇ ਬਾਰਡਰ ਦੀ ਗੱਲ ਕਰਦੇ ਨੇ। ਅੰਮ੍ਰਿਤਸਰ ਲਾਹੌਰ ਬਾਰਡਰ ਦੀ ਗੱਲ ਹੁੰਦੀ ਹੈ, ਕਰਾਚੀ ਮੁੰਬਈ ਬਾਰਡਰ ਦੀ ਗੱਲ ਹੁੰਦੀ ਹੈ, ਤੇ ਉਸ ਵਿੱਚ ਕਹਿੰਦੇ ਨੇ ਜੇ ਕਰਾਚੀ ਮੁੰਬਈ ਦਾ ਬਾਰਡਰ ਖੁੱਲ੍ਹਾ ਆ ਤੇ ਲਾਹੌਰ ਤੇ ਅੰਮ੍ਰਿਤਸਰ ਦਾ ਬਾਰਡਰ ਕਿਉਂ ਨਹੀਂ ਖੋਲ੍ਹਿਆ ਗਿਆ, ਜਿਹਦਾ ਡਿਸਟੈਂਸ ਵੀ ਘੱਟ ਹੈ, ਆਦਾਨ ਪ੍ਰਦਾਨ ਬੜੇ ਆਰਾਮ ਨਾਲ ਹੋ ਸਕਦਾ ਹੈ, ਤੇ ਉੱਥੇ ਕਿਉਂ ਨਹੀਂ ਕੁਝ ਕੀਤਾ ਜਾ ਰਿਹਾ ਜਿਹਦੇ ਦਰਮਿਆਨ ਵਿੱਥ ਹੀ ਇੰਨੀ ਹੈਗੀ ਆ, ਜਿੱਥੇ ਕਰਾਚੀ ਤੋਂ ਮੁੰਬਈ ਤੱਕ ਦੀ ਵਿੱਥ ਇੰਨੀ ਜ਼ਿਆਦਾ ਆ, ਉਹਦੇ ਬਾਰਡਰਸ ਪਾਣੀ ਦੇ ਜ਼ਰੀਏ ਖੁੱਲ੍ਹੇ ਨੇ, ਪਰ ਦੂਜੇ ਪਾਸੇ ਘੱਟ ਥਾਂ ਦੇ ਘੱਟ ਡਿਸਟੈਂਸ ਦਾ ਜਿਹੜਾ ਬਾਰਡਰ ਹੈਗਾ ਉਹ ਨਹੀਂ ਖੋਲ੍ਹਿਆ ਗਿਆ। ਇਸ ਉੱਤੇ ਸਵਾਲ ਚੱਕਦੇ ਨਵਜੋਤ ਸਿੰਘ ਸਿੱਧੂ ਨਜ਼ਰ ਆਏ ਨੇ। ਆਪਣੇ ਬਿਆਨਾਂ ਦੇ ਵਿੱਚ ਕੀ ਕੁਝ ਬੋਲੇ ਨੇ, ਆਓ ਸੁਣ ਲੈਂਦੇ।
ਦੁਨੀਆ ਦਾ ਸਭ ਤੋਂ ਵੱਡਾ ਤੀਰਥ ਸਥਾਨ ਹੈ ਜਿਹੜਾ ਵੈਟੀਕਨ ਹੈ ਨਾ, ਉਹ 4x4 square kilometre 'ਚ ਹੈ। ਇਹ 50 ਬਾਏ 50 ਸਕੁਅਰ ਕਿਲੋਮੀਟਰ 'ਚ 35 ਮਰੱਬੇ 875 ਏਕੜ ਥਾਂ ਤੇ ਜਿੱਥੇ ਬਾਬਾ ਜੀ ਹਲ ਵਾਹੁੰਦੇ ਸੀ ਉਹ ਥਾਂ ਉਸੇ ਤਰ੍ਹਾਂ ਹੈ। ਉੱਥੇ ਹੁਣ ਕਣਕ ਲੱਗੀ ਵੇਖ ਕੇ ਆਏ ਆ ਤੇ ਉੱਥੇ ਦੇ ਲੱਗੇ ਛੋਲੇ ਖਾ ਕੇ ਆਏ ਆ ਭਾਈ, ਤੇ ਇੰਨਾ ਕੁ ਤ੍ਰਿਪਤੀ ਮਹਿਸੂਸ ਕੀਤੀ ਹੈ। ਸਭ ਤੋਂ ਵੱਡੀ ਗੱਲ ਜਿਹੜੀ ਮੈਂ ਅੱਜ ਤੁਹਾਨੂੰ ਕਹਿਣਾ ਚਾਹੁੰਦਾ ਉਹ ਇਹ ਹੈ ਕਿ ਇੰਟਰਫੇਥ ਦੀਆਂ ਥਾਵਾਂ ਬਹੁਤ ਹੋਣਗੀਆਂ, ਬਹੁਤ ਥਾਵਾਂ ਤੇ ਮੈਂ ਵੀ ਗਿਆ ਹੋਊਂਗਾ, ਤੁਸੀਂ ਵੀ ਗਏ ਹੋਵੋਗੇ, ਲੇਕਿਨ ਇੱਕ ਜਗ੍ਹਾ ਦੇ ਉੱਤੇ ਕ੍ਰਿਸਚਨ, ਉਹ ਲਾਂਗਰੀ ਜਿਹੜਾ ਮਤਲਬ ਲੰਗਰ ਵਰਤਾਉਂਦੇ ਆ, ਉਹ ਕ੍ਰਿਸਚੀਅਨ ਆਦਮੀ ਹੈ ਜੀ, ਹਿੰਦੂ, ਸਿੱਖ, ਮੁਸਲਮਾਨ ਤੇ ਦੋ ਧਰਮ ਹੋਰ ਗਿਣਾਏ ਸੀ ਮੈਨੂੰ, ਸਾਰੇ ਇੱਕੋ ਥਾਂ ਦੇ ਉੱਤੇ ਲੰਗਰ ਹਾਲ ਦੇ ਵਿੱਚ ਮੈਂ ਸਾਰਿਆਂ ਨੂੰ ਵੇਖਿਆ। ਬਾਬਾ ਨਾਨਕ ਦਾ ਜਿਹੜਾ ਫਲਸਫਾ ਹੈ, ਉਹਨੂੰ ਜਦੋਂ ਜ਼ਮੀਨ ਤੇ ਉਤਾਰੋ ਤੇ ਆਪੇ ਮੁਹੱਬਤ ਦਾ ਪੈਗਾਮ ਚਲਾ ਜਾਂਦਾ। ਇਸੇ ਕਰਕੇ ਜਦੋਂ ਮੈਂ ਇਸ ਲਾਂਘੇ ਦੇ ਬਾਰੇ ਸੋਚਦਾ ਵੀ ਹਾਂ ਤੇ ਮੈਨੂੰ ਲੱਗਦਾ ਹੈ ਕਿ ਇੰਨੀਆਂ ਕੁ ਸੰਭਾਵਨਾਵਾਂ ਨੇ, ਜਿੰਨੀਆਂ ਪੂਰੀਆਂ ਕਰ ਲਓਗੇ ਬਾਬਾ ਨੇਪਰੇ ਚਾੜ੍ਹ ਦੂ। ਤੇ ਮੇਰਾ ਸੁਪਨਾ ਜਿਹੜਾ ਮੈਂ ਤੁਹਾਨੂੰ ਵੀ ਦੱਸ ਕੇ ਗਿਆ, ਉਹਨੂੰ ਫੇਰ ਰਿਪੀਟ ਕਰ ਦਿੰਦਾ ਮੈਂ ਕਿ ਰੱਬ ਕਰੇ ਇਸ ਧਰਤੀ ਉੱਤੇ, ਰੱਬ ਕਰੇ ਇਸ ਧਰਤੀ ਉੱਤੇ ਉਹ ਵੇਲੇ ਵੀ ਆਵਣ। ਇਹਨੂੰ ਬੜਾ ਵਧੀਆ ਤਰੀਕੇ ਚ ਲਾਉਣਾ। ਇਹ ਕੰਡਿਆਂ ਵਾਲੀਆਂ ਤਾਰਾਂ ਨੇ ਜੋ ਇਹ ਬੇਲਾਂ ਬਣ ਜਾਵਣ, ਇਹ ਕੰਡਿਆਂ ਵਾਲੀਆਂ ਤਾਰਾਂ ਨੇ ਜੋ ਇਹ ਬੇਲਾਂ ਬਣ ਜਾਵਣ, ਰੁੱਤ ਆਈ ਤੇ ਇਹਨਾਂ ਉੱਤੇ ਲੱਖਾਂ ਫੁੱਲ ਖਿੜ ਜਾਵਣ, ਰੁੱਤ ਆਈ ਤੇ ਇਹਨਾਂ ਉੱਤੇ ਲੱਖਾਂ ਫੁੱਲ ਖਿੜ ਜਾਵਣ, ਤੇ ਦੋਨੋਂ ਬੰਨਿਓਂ ਮਾਲੀ ਆ ਕੇ ਭਰ ਭਰ ਪਾਣੀ ਪਾਵਣ, ਭਰ ਭਰ ਪਾਣੀ ਪਾਵਣ। ਇਹ ਸੁਪਨਾ ਸਾਰਿਆਂ ਦਾ ਹੀ ਹੈ ਸਾਡਾ, ਔਰ ਆਉਣ ਵਾਲਾ ਸਮਾਂ ਇਸ ਗੱਲ ਦਾ ਗਵਾਹ ਰਹੂਗਾ ਕਿ ਬਾਬੇ ਦੇ ਇਸ ਕੋਰੀਡੋਰ ਨੇ, ਇਸ ਰਾਹ ਨੇ ਮਾਨਵਤਾ ਦੇ ਲਈ ਕਿੰਨੇ ਇਹੋ ਜਿਹੇ ਰਾਹ ਖੋਲ੍ਹਤੇ, ਖਰਬਾਂ ਦਾ ਭਲਾ ਹੋ ਗਿਆ। ਜਗਤ ਗੁਰੂ ਦੇ ਫਲਸਫੇ ਦੇ ਨਾਲ, ਜਗਤ ਗੁਰੂ ਦੇ ਉਸ ਪੈਗਾਮ ਦੇ ਨਾਲ ਕਿੰਨੇ ਲੋਕ ਤਰ ਗਏ। ਸਵੇਰੇ ਵੀ ਕਿਹਾ ਸੀ, ਅੱਜ ਫੇਰ ਕਹਿਣਾ, ਸਿਲਕਨ ਰੂਟ ਖੁੱਲ੍ਹਣਾ ਚਾਹੀਦਾ। ਦੋਵੇਂ ਪੰਜਾਬਾਂ ਕਰਕੇ ਨਹੀਂ, ਮੁਲਕਾਂ ਕਰਕੇ। ਮੁਲਕ ਖੜੇ ਹੋ ਜਾਣਗੇ। 1200 ਦੀ ਕਣਕ ਕਿਤੇ ਵੇਖੀ ਹੈ 4000 ਦੀ? ਇੱਕ ਹੋਰ ਚੀਜ਼ ਤੁਹਾਨੂੰ ਦੱਸ ਦਿਆਂ, ਉੱਥੇ ਜਿਹੜਾ ਨਮਕ, ਪਿੰਕ ਸਾਲਟ ਕਹਿੰਦੇ ਆ ਜਿਹਨੂੰ ਆਪਾਂ, 1 ਰੁਪਈਏ ਕਿਲੋ, 1 ਰੁਪਈਏ ਕਿਲੋ ਮਿਲਦਾ ਉੱਥੇ, ਇੱਥੇ 2000 ਰੁਪਈਏ ਕਿਲੋ। 1 ਰੁਪਈਏ ਕਿਲੋ ਨਮਕ। ਪਹਾੜ ਨੇ, ਰੇਂਜਾਂ ਨੇ। ਇਹੋ ਜਿਹੀਆਂ ਮੈਂ ਤੁਹਾਨੂੰ 100 ਆਈਟਮਾਂ ਗਿਣਾ। 50 ਰੁਪਈਏ ਦਾ ਦੁੱਧ ਉਧਰ 200, ਹਾਂਜੀ, ਅਦਰਕ ਉਧਰ ਪਤਾ ਨਹੀਂ ਕਿੰਨਿਆਂ ਨੂੰ। ਮਤਲਬ ਤੁਸੀਂ ਦੇਖੋ ਤਾਂ ਸਹੀ ਨਾ, ਇਹ ਜਿਹੜੇ ਮੁਕਾਬਲਿਆਂ ਨੇ ਸਾਨੂੰ ਕੀ ਦਿੱਤਾ, ਮੈਨੂੰ ਸਮਝਾ ਦੇ, ਕੋਈ ਸਮਝਾ ਦੇ ਵੀ ਜੀ ਇਹ ਮੁਕਾਬਲਿਆਂ ਨੇ। ਉਹ ਠੀਕ ਹੈ, ਵੰਡੀਆਂ ਪਾ ਕੇ ਵੋਟ ਬੈਂਕ ਪੋਲਿਟਿਕਸ ਕਰ ਸਕਦਾ, ਜੋ ਮਰਜ਼ੀ ਕਰ ਸਕਦਾ ਹੈ, ਉਹ ਕਰੀ ਜਾਵੇ, ਲੇਕਿਨ ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਜਾਣਦੇ ਆ, ਉਹ ਇਹ ਵੀ ਜਾਣਦੇ ਆ ਕਿ ਇਹ ਉਸ ਅਹਿਮ ਰਾਜ ਦਾ ਦੋਵੇਂ ਹਿੱਸਾ ਸੀ। ਕਲਚਰ ਇੱਕ, ਜ਼ਬਾਨ ਇੱਕ, ਖਾਣ ਪਾਣ ਇੱਕ, ਰੁਝਾਨ ਇੱਕ, ਜ਼ਬਾਨ ਇੱਕ, ਸਮਝੇ ਨਹੀਂ? ਔਰ ਤੁਸੀਂ ਦੇਖ ਲਓ ਕਿ 4 ਲੱਖ ਲੋਕ ਜਾਏ ਉਧਰ, ਕਿਸੇ ਇੱਕ ਨੇ ਸ਼ਿਕਾਇਤ ਕੀਤੀ? ਮੈਨੂੰ ਦੱਸੋ।
ਕਿਸੇ ਇੱਕ ਨੇ ਇਹ ਕਿਹਾ ਹੋਵੇ ਕਿ ਭਾਈ ਸਾਡਾ ਕੋਈ ਉੱਥੇ ਲੜਾਈ ਝਗੜਾ ਹੋਇਆ ਜਾਂ ਸਾਨੂੰ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਉਹ ਕੁਝ ਨਹੀਂ ਦਿੱਤਾ। ਮੈਂ ਬੜਾ ਕੁਝ ਲਿਖਦਾ, ਮੈਂ ਬੜਾ ਚਿੰਤਨ ਕਰਦਾ ਇਹਨਾਂ ਮਾਮਲਿਆਂ ਦੇ ਉੱਤੇ। ਆਖੇ ਜੀ ਮੁਕਾਬਲਾ ਬਣਾ, ਓ ਯਾਰ ਕਰਨਾ ਤਾਂ ਕਰੋ ਯਾਰੋ ਢੋਲਾਂ ਦਾ ਮੁਕਾਬਲਾ। ਦੇਖੋ ਕਿਆ ਲਾਈਨਾਂ ਲਿਖੀਆਂ ਸ਼ਾਇਦ, ਕਰਨਾ ਤਾਂ ਕਰੋ ਯਾਰੋ ਢੋਲਾਂ ਦਾ ਮੁਕਾਬਲਾ, ਸੋਹਣੇ ਸੋਹਣੇ ਪਿਆਰੇ ਪਿਆਰੇ ਬੋਲਾਂ ਦਾ ਮੁਕਾਬਲਾ, ਸਾਜ਼ਾਂ ਦਾ ਮੁਕਾਬਲਾ, ਆਵਾਜ਼ਾਂ ਦਾ ਮੁਕਾਬਲਾ, ਖੇਡਾਂ ਦਾ ਮੁਕਾਬਲਾ, ਕ੍ਰਿਕਟ ਦਾ ਮੁਕਾਬਲਾ, ਹਾਕੀ ਦਾ ਮੁਕਾਬਲਾ, ਹੈ ਜੀ, ਸ਼ਮਲਿਆਂ ਦਾ, ਚੁੰਨੀਆਂ ਦਾ, ਨੈਣਾਂ ਦਾ ਮੁਕਾਬਲਾ। ਹੁਣ ਸੁਣੋ, ਇਹ ਕੀ ਹੋਇਆ? ਮਾਵਾਂ ਦੀਆਂ ਵੈਣਾਂ ਦਾ ਮੁਕਾਬਲਾ। ਉਹ ਇਹ ਕੀ ਹੋਇਆ? ਮਾਵਾਂ ਦੀਆਂ ਵੈਣਾਂ ਦਾ ਮੁਕਾਬਲਾ, ਰੋਂਦੀਆਂ ਮਾਸੂਮ ਧੀਆਂ ਭੈਣਾਂ ਦਾ ਮੁਕਾਬਲਾ। ਹੈ ਮਨੁੱਖੀ ਜੀਵਨ ਦਾ ਮੋਲ ਹੈ ਯਾਰ, ਅਨਮੋਲ ਹੈ ਉਹ। ਹੈ ਰੋਂਦੀਆਂ ਮਾਸੂਮ ਧੀਆਂ ਭੈਣਾਂ ਦਾ ਮੁਕਾਬਲਾ। ਇਹ ਕੀ ਹੋਇਆ? ਮਾਤਮਾਂ ਤੇ ਸੋਗਾਂ ਦਾ ਮੁਕਾਬਲਾ, ਮਾਪਿਆਂ ਦੇ ਦਿਲੀ ਪੈਂਦੇ ਹੌਲਾਂ ਦਾ ਮੁਕਾਬਲਾ। ਹੈਂ? ਕਰਨਾ ਤਾਂ ਯਾਰੋ ਕਰੋ ਢੋਲਾਂ ਦਾ ਮੁਕਾਬਲਾ, ਕਰਨਾ ਤਾਂ ਕਰੋ ਯਾਰੋ ਢੋਲਾਂ ਦਾ ਮੁਕਾਬਲਾ, ਸੋਹਣੇ ਸੋਹਣੇ ਪਿਆਰੇ ਪਿਆਰੇ ਬੋਲਾਂ ਦਾ ਮੁਕਾਬਲਾ, ਸਾਜ਼ਾਂ ਦਾ ਮੁਕਾਬਲਾ, ਆਵਾਜ਼ਾਂ ਦਾ ਮੁਕਾਬਲਾ, ਖੇਡਾਂ ਦਾ ਮੁਕਾਬਲਾ।
ਅੱਗੇ
ਬਹੁਤ ਸੋਹਣੀ। ਇਹ ਜਿਹੜੀਆਂ ਨਜ਼ਮਾਂ ਨੇ ਨਾ, ਇਹ ਤੁਸੀਂ ਫਰਜ਼ ਸਮਝ ਕੇ ਚਲਾਉਣਾ, ਕਿਉਂਕਿ ਇਹ ਸਾਡੇ ਕਲਚਰ ਚੋਂ ਹੀ ਨਿਕਲੀਆਂ ਨੇ ਔਰ ਇਹ ਰੂਹ ਨੂੰ ਛੇੜਦੀਆਂ ਨੇ। ਮੈਂ ਜਦੋਂ ਉਧਰ ਗਿਆ ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਭਾਈ ਕੀ ਹਾਲ ਚਾਲ ਨੇ? ਉਹ ਕਹਿੰਦੇ ਜੀ ਥੋੜਾ ਬਹੁਤ ਫਿਕਰ ਹੈ, ਜਿਹੜਾ ਈਰਾਨ ਨੇ ਧਾਵਾ ਬੋਲਿਆ, ਥੋੜਾ ਰੈੱਡ ਅਲਰਟ ਹੈ।
ਸਰ, ਇਹ ਕਿਹਨਾਂ ਦੇ ਬੋਲ ਹੈ?
ਉਹ ਯਾਰ ਉੱਥੇ ਜਦੋਂ ਚਰਚਾ ਹੁੰਦੀ ਹੈ ਨਾ, ਉੱਥੇ ਜਦੋਂ ਗੱਲਾਂ ਕਰਦੇ ਆ, ਤੇ ਤੁਸੀਂ ਸਾਈਡ ਦੇ ਉੱਤੇ ਦੋਸਤ ਹੁੰਦੇ ਆ, ਯਾਰ ਹੁੰਦੇ ਆ, ਉੱਥੇ ਉਹਨਾਂ ਦੇ ਹੋਰ ਬੰਦੇ ਹੁੰਦੇ ਆ, ਤੇ ਇਹ ਜਿਹੜੀਆਂ ਚੀਜ਼ਾਂ ਨੇ, ਇਹ ਕਿਉਂ ਫਿਕਰ ਹੋ ਗਈ? ਮੈਂ ਸਵੇਰੇ ਵੀ ਜਿਹੜਾ ਕਹਿ ਕੇ ਗਿਆ ਕਿ ਵਰਲਡ ਲੈਵਲ ਦੇ ਉੱਤੇ ਇੱਕ ਪੀਸ ਮੂਵਮੈਂਟ ਹੋਣੀ ਚਾਹੀਦੀ ਹੈ ਔਰ ਉਸ ਪੀਸ ਮੂਵਮੈਂਟ ਦਾ ਜਿਹੜਾ ਟਾਰਚ ਬੇਅਰਰ ਹੈ, ਉਹ ਭਾਰਤ ਦੇਸ਼ ਹੋਣਾ ਚਾਹੀਦਾ ਔਰ ਸਾਡਾ ਦੇਸ਼ ਬਹੁਤ ਚੰਗੀ ਤਰ੍ਹਾਂ ਨਿਭਾ ਰਿਹਾ ਹੈ। UNO ਦੇ ਵਿੱਚ ਐਮਪਾਵਰ ਕਰਕੇ ਅਸੀਂ ਕਹੀਏ ਕਿ ਭਾਈ ਅਸੀਂ ਇਸ ਨਫ਼ਰਤ ਨੂੰ ਮਿਟਾਉਣਾ ਚਾਹੁੰਦੇ, ਅਸੀਂ ਦੋਸਤੀ ਦਾ ਪੈਗਾਮ ਦਈਏ। ਦੇਖੋ, ਜਦੋਂ ਵਰਲਡ ਵਾਰ 2 ਹੋਈ, ਮੈਂ ਤੁਹਾਨੂੰ ਇੱਕ ਉਦਾਹਰਨ ਦੇਣਾ ਚਾਹੁੰਦਾ ਜਿਹੜਾ ਕਿ ਆਪਣੇ ਭੱਬਦਾ ਹੈ ਬੜਾ, ਮੈਂ ਸਵੇਰੇ ਸ਼ਾਇਦ ਭੁੱਲ ਗਿਆ ਹੋਵਾਂ, ਮੈਂ ਨਹੀਂ ਦਿੱਤਾ। ਜਦੋਂ ਵਰਲਡ ਵਾਰ 2 ਹੋਈ ਤੇ ਉਦੋਂ ਐਕਸਿਸ ਪਾਵਰਸ ਜਿਹੜੀਆਂ ਸੀਗੀਆਂ, ਹਿਟਲਰ, ਮੁਸੋਲਿਨੀ, ਉਹਨਾਂ ਦੀਆਂ ਪਾਵਰ ਸੀਗੀਆਂ ਜਿਹੜੀਆਂ, ਉਹਨਾਂ ਨੇ ਮਤਲਬ 70% ਮੁਲਕ ਤਬਾਹ ਕਰਤੇ ਸੀ। ਪੋਲੈਂਡ, ਫਿਨਲੈਂਡ, ਰਸ਼ੀਆ, ਕਿੰਨੇ ਹੀ ਮੁਲਕ ਪੂਰੇ ਤਬਾਹ ਹੋ ਚੁੱਕੇ ਸੀ। ਯੂਰਪ ਦਾ ਤਾਂ ਰਿਹਾ ਹੀ ਕੱਖ ਨਹੀਂ ਸੀ। ਤੇ ਜਦੋਂ ਅਮਨ ਅਮਾਨ ਬਹਾਲ ਹੋਇਆ, ਅਮਨ ਅਮਾਨ ਬਹਾਲ ਹੁੰਦੇ ਸਾਰ ਯੂਰਪੀਅਨ ਯੂਨੀਅਨ ਨੇ ਇਕੱਠੇ ਹੋ ਕੇ ਇੱਕ ਫੈਸਲਾ ਲਿੱਤਾ। ਉਹਨਾਂ ਫੈਸਲਾ ਲਿੱਤਾ, ਉਹਨਾਂ ਫੈਸਲਾ ਕੀ ਲਿੱਤਾ? ਉਹਨਾਂ ਦਾ ਫੈਸਲਾ ਇਹ ਸੀ ਕਿ ਭਾਈ ਅਸੀਂ ਬਾਰਡਰ ਖੋਲ੍ਹ ਦੇਣੇ। ਉਹ ਯੂਰਪ, ਤੁਸੀਂ ਲੰਡਨ ਤੋਂ ਜਾਓ ਫਰਾਂਸ, ਫਰਾਂਸ ਤੋਂ ਜਾਓ ਅੱਗੇ ਆਸਟਰੀਆ, ਆਸਟਰੀਆ ਤੋਂ ਪੋਲੈਂਡ, ਪੋਲੈਂਡ ਤੋਂ ਜਿੱਧਰ ਮਰਜ਼ੀ ਚਲੇ ਜਾਓ, ਤੁਸੀਂ ਇੱਕ ਆਪਣਾ ਪਾਸਪੋਰਟ ਦਿਖਾਣਾ ਤੇ ਇੱਕ ਵੀਜ਼ੇ ਦੇ ਨਾਲ ਤੁਸੀਂ 30-40 ਦੇਸ਼ਾਂ ਦੇ ਵਿੱਚ ਘੁੰਮ ਲਓ। ਇੱਕ ਵੀਜ਼ੇ ਨਾਲ ਤੁਸੀਂ 30-40 ਦੇਸ਼ਾਂ ਦੇ ਘੁੰਮ ਲਓ। ਤੇ ਉਹਨਾਂ ਦਾ ਯੂਰੋ ਕਿੱਥੋਂ ਕਿੱਥੇ ਚਲਿਆ ਗਿਆ, ਖੁਸ਼ਹਾਲੀ ਕਿੱਥੋਂ ਕਿੱਥੇ ਚਲੀ। ਇਹ ਜਿਹੜੀ ਪੀਪਲ ਟੂ ਪੀਪਲ ਕੰਟੈਕਟ ਹੈ, ਇਕਨੋਮਿਕ ਪ੍ਰੋਫਿਟੇਬਿਲਿਟੀ ਹੈ, ਇਹ ਜਿਹੜਾ ਮੁਨਾਫਾ ਹੈ, ਇਹਦੇ ਨਾਲ ਫਾਸਲੇ ਮਿਟਦੇ, ਇਹਦੇ ਨਾਲ ਦਿੱਕਤਾਂ ਮਿਟਦੀਆਂ। ਇਹ ਵਿਸ਼ਵ ਗੁਰੂ ਦਾ ਜਿਹੜਾ ਸੰਦੇਸ਼, ਇਹ ਅਮਨ ਅਮਾਨ ਦਾ, ਪੀਸ ਦਾ ਸੰਦੇਸ਼, ਪੀਸ ਬਿਗੇਟਸ ਪ੍ਰੋਸਪੈਰਿਟੀ।
ਸਰ, ਨਵਜੋਤ ਸਿੰਘ ਸਿੱਧੂ ਹੁਣਾਂ ਨੇ ਅੱਜ ਜਿਹੜੀ ਇਹ ਵਿਜ਼ਿਟ ਕੀਤੀ, ਤੁਸੀਂ ਫਿਰ ਅਮਨ ਸ਼ਾਂਤੀ ਦੀ ਬੜੀ ਸੋਹਣੀ ਤੁਸੀਂ ਇੱਕ ਨਜ਼ਮ ਪੜ੍ਹ ਕੇ ਸੁਣਾਈ ਹੈ, ਪਿਆਰ ਦੀ ਗੱਲ ਤੁਸੀਂ ਕਰਦੇ ਜੇ। ਇਸ ਨੂੰ ਲੈ ਕੇ ਫਿਰ ਕਿਤੇ ਨਾ ਕਿਤੇ ਸਿੱਧਾ ਟਾਰਗੇਟ ਨਵਜੋਤ ਸਿੰਘ ਸਿੱਧੂ ਹੁਣਾਂ ਤੇ ਆ ਜਾਂਦਾ ਕਿ ਵੀ ਆਪਣੇ ਦੇਸ਼ ਪ੍ਰਤੀ ਵੀ ਉਹ ਹਨਾ।
ਨਹੀਂ ਨਹੀਂ, ਮੈਂ ਕਿਹਾ ਯਾਰ ਮੇਰੇ ਤੇ ਟਾਰਗੇਟ ਜਿੰਨੇ ਮਰਜ਼ੀ ਕਰਨ ਯਾਰ, ਮੈਂ ਤਾਂ ਕਦੇ ਇਹ ਟਾਰਗੇਟ ਦੀ ਪਰਵਾਹ ਹੀ ਨਹੀਂ ਕਰਦਾ। ਦੂਸਰੀ ਗੱਲ ਇਹ ਹੈ, ਮੈਂ ਤੁਹਾਨੂੰ ਦੱਸਾਂ, ਸੱਚੀ ਗੱਲ ਤੁਹਾਨੂੰ ਦੱਸਾਂ, ਦੇਖੋ ਜੰਗ ਕਿਸੇ ਚੀਜ਼ ਦਾ ਹੱਲ ਨਹੀਂ, ਨਾ ਤੇ ਇਕਨੋਮੀ ਦਾ ਹੱਲ ਹੈ। ਦੇਖੋ ਫਿਲਸਤੀਨ ਦੇ ਵਿੱਚ ਛੋਟੇ ਛੋਟੇ ਬੱਚੇ, ਉਹਨਾਂ ਦਾ ਕਸੂਰ ਦੱਸੋ ਮੈਨੂੰ। ਦੇਖੋ ਤੁਸੀਂ ਭਾਈ, ਜੰਗ ਤੇ ਬੰਬਾਂ ਨਾਲ ਹੁੰਦੀ ਹੈ ਨਾ, ਤੇ ਮਰਦਾ ਕੌਣ ਹੈ? ਇੱਕ ਆਮ ਸਿਟੀਜ਼ਨ, ਧੀਆਂ ਭੈਣਾਂ, ਫੈਮਲੀਆਂ ਉੱਜੜ ਗਈਆਂ, ਛੋਟੇ ਛੋਟੇ ਬੱਚੇ, ਇਕਨੋਮੀ ਡਿਸਟਰੋਇਡ।
ਬੱਚੇ ਛੋਟੇ,
ਤੁਸੀਂ ਫਾਇਦਾ ਤਾਂ ਦੱਸੋ ਯਾਰ ਕੋਈ।
ਇੱਕ ਜੱਫੀ ਫੇਰ ਪਾਓ, ਇੱਕ ਅੱਗੇ ਪਾਈ ਹੈ ਤੇ ਲਾਂਘਾ ਖੁੱਲਿਆ ਵਾ।
ਨਹੀਂ ਨਹੀਂ, ਦੇਖੋ ਇਸ ਤਰ੍ਹਾਂ ਹੈ ਕਿ ਇੱਕ ਜੱਫੀ ਜੇ ਲਾਂਘਾ ਖੁੱਲੇ ਤੇ ਦੂਜੀ ਜੱਫੀ ਪਾਈਏ, ਦੂਜੀ ਜੱਫੀ ਪਾਈਏ, ਤੀਜੀ ਚੌਥੀ, ਤੀਜੀ ਚੌਥੀ, ਪੰਜਵੀਂ ਛੇਵੀਂ, ਸੱਤਵੀਂ ਅਠਾਵੀਂ, ਸਭ ਜੱਫੀਆਂ ਪਾਈਏ।
ਵਾਹਗਾ ਖੁੱਲ ਜੇ।
ਜੱਫੀ ਜੱਫੀ ਕਰਕੇ ਯਾਰੋ ਹਰ ਮਸਲਾ ਸੁਲਝਾਈਏ, ਐਵੇਂ ਹੀ ਕਿਉਂ ਪੁੱਤ ਮਾਵਾਂ ਦੇ ਅਸੀਂ ਹੱਦਾਂ ਤੇ ਮਰਵਾਈਏ ਹੈ?
ਵਾਹਗਾ ਨੂੰ ਲੈ ਕੇ ਸਿੱਧੂ ਸਾਹਿਬ ਕੀ ਲੱਗਦਾ ਇਹਨਾਂ ਦੇ ਮਨ ਦੇ ਵਿੱਚ ਬਈ ਕਿ 2019 ਤੋਂ ਬਾਅਦ ਇਹਨਾਂ ਨੇ ਖੋਲਿਆ ਹੀ ਨਹੀਂ ਜੀ।
ਦੇਖੋ ਮੈਂ ਇੱਕ ਬੜੀ ਸਿੰਪਲ ਜਿਹੀ ਗੱਲ, ਨਹੀਂ ਨਹੀਂ ਨਹੀਂ, ਮੈਂ ਗੱਲ ਸਿੰਪਲ ਜਿਹੀ ਗੱਲ ਕਰ ਇੱਕ, ਨਹੀਂ ਨਹੀਂ, ਮੇਰੀ ਗੱਲ ਯਾਰ ਇੱਕ ਮਿੰਟ ਗੱਲ ਸੁਣਨਾ ਯਾਰ। ਭਾਈ ਕਰਾਚੀ ਬੰਬੇ ਖੁੱਲਾ ਹੈ, ਉਧਰੋਂ ਵੀ ਹਮਲੇ ਹੋਏ ਆ, ਠੀਕ ਹੈ। ਤੇ ਜੇ ਕਰਾਚੀ ਬੰਬੇ ਖੁੱਲਾ ਹੈ ਤੇ ਲਾਹੌਰ ਤੇ ਅੰਮ੍ਰਿਤਸਰ ਕਿਉਂ ਨਹੀਂ ਭਾਈ? 22 ਕਿਲੋਮੀਟਰ ਸਾਡਾ ਸਮਾਨ 2200 ਕਿਲੋਮੀਟਰ ਜਾਵੇ, ਉਹ ਵੀ ਮੁੰਦਰਾ ਪੋਰਟ ਤੇ, ਉਹ ਕਿਉਂ ਭਾਈ?
ਕਿਤੇ ਨਾ ਕਿਤੇ ਨੀਅਤ 'ਚ
ਚਲੋ ਚਲੋ,
ਨੁਕਸਾਨ ਹੈ ਕਿ ਪੰਜਾਬ
ਖੋਟ ਮੰਨਦੇ ਹੋ?
ਇਹ ਨਹੀਂ, ਇੱਕ ਮਿੰਟ ਨਹੀਂ ਠਹਿਰਨਾ ਯਾਰ, ਇਦਾਂ ਦੀਆਂ ਗੱਲਾਂ ਨਹੀਂ ਮੈਂ ਕਰਨ ਆਇਆ ਇੱਥੇ। ਮੈਂ ਗੱਲ ਬੜੀ ਸਕਾਰਾਤਮਕ ਕਰਨ ਆਇਆ। ਮੈਂ ਕਹਿੰਦਾ ਯਾਰ ਸਕੈਨਰ ਲਾਓ ਤੁਸੀਂ, ਅਗਰ ਦੇਸ਼ ਦੀ ਸੁਰੱਖਿਆ ਤੋਂ ਉੱਤੇ ਕੁਛ ਨਹੀਂ ਤੇ ਤੁਹਾਨੂੰ ਇਹ ਹੈ ਤੇ ਭਾਈ ਕਾਰਗੋ ਚਲਾਓ। ਕਿੰਨੀਆਂ ਏਅਰਪੋਰਟਾਂ ਨੂੰ ਅਕਵਾਇਰ ਕੀਤਾ ਤੁਸੀਂ? ਏਅਰਪੋਰਟਾਂ ਹਜ਼ਾਰਾਂ ਏਕੜ ਜ਼ਮੀਨ ਅਕਵਾਇਰ ਕਰ ਲਈ, ਕਿਹਨੂੰ ਮੁਨਾਫਾ ਹੋਇਆ? ਲੋਕਾਂ ਤੋਂ ਹੋਇਆ ਨਹੀਂ, ਕਿਉਂਕਿ ਕੌਮਾਂਤਰੀ ਉਡਾਨਾਂ ਤੇ ਚੱਲੀਆਂ ਕੋਈ ਨਹੀਂ। ਇੱਕ ਜਿਹੜੀ ਚਲਾਈ ਸੀ ਇੱਥੋਂ ਰੌਲਾ ਪਾ ਕੇ ਪ੍ਰਫੁੱਲ ਪਟੇਲ ਸਾਹਿਬ ਦੇ ਅੱਗੇ ਕਾਲੇ ਕੱਪੜੇ ਪਾ ਕੇ ਮੈਂ ਗੱਡੀ ਦੇ ਅੱਗੇ ਲੇਟ ਗਿਆ ਸੀ। ਏਅਰਪੋਰਟ ਬਣਿਆ 306 ਮਹੀਨਿਆਂ ਦਾ, 5 ਮਹੀਨਿਆਂ ਦਾ, ਠੀਕ ਹੈ।
ਉਹ ਬਾਅਦ ਕੋਵਿਡ ਤੋਂ ਬਾਅਦ ਚੱਲੀ ਨਹੀਂ ਸਾਰਾ ਜੀ।
ਉਦੋਂ ਬਾਅਦ ਉਹ ਜਿਹੜੀ ਜਹਾਜ਼ ਚੱਲਿਆ ਸੀਗਾ ਏਅਰ ਇੰਡੀਆ ਦੀ 90% ਆਕਿਊਪੈਂਸੀ ਸੀ ਉਹਦੀ, ਪ੍ਰੋਫਿਟੇਬਿਲਿਟੀ ਹਾਈਐਸਟ ਸੀ ਉਹਦੀ। ਇੱਥੋਂ ਸਾਡੀ ਗੋਭੀ ਬਰਮਿੰਘਮ ਜਾਂਦੀ ਹੁੰਦੀ, ਅੱਗੇ ਟੋਰਾਂਟੋ ਜਾਂਦੀ ਹੁੰਦੀ, 10-10 ਗੁਣਾ ਵਿਕਦੀ ਹੁੰਦੀ, ਠੀਕ ਹੈ। ਉਹਨੂੰ ਜਹਾਜ਼ ਨੂੰ ਇੱਥੋਂ ਚੁੱਕ ਕੇ ਦਿੱਲੀ ਨੂੰ ਤੋਰਤਾ ਵੱਡੀਆਂ ਵੱਡੀਆਂ ਕੰਪਨੀਆਂ ਖਾਤਰ, ਫਿਰ ਉਹ ਦਿੱਲੀ ਜਾ ਕੇ ਫਿਰ ਵਾਪਸ ਇੱਥੇ ਆਉਂਦਾ, ਕੌਣ ਚੜੂ? ਸਮਝੋ ਕਿ ਇਹ ਕੋਈ ਨਵਜੋਤ ਸਿੰਘ ਸਿੱਧੂ ਨੂੰ ਕੱਢ ਦਿਓ ਇਹਦੇ ਚੋਂ ਬਾਹਰ, ਮਾਈਨਸ ਕਰ ਦਿਓ। ਇਹ ਡਿਪਲੋਮੈਟਿਕ ਸੰਬੰਧ ਨੇ, ਦੇਸ਼ਾਂ ਦੇ ਮਾਮਲੇ ਨੇ। ਜਦੋਂ ਦੇਸ਼ਾਂ ਨੇ ਖੋਲ੍ਹਿਆ ਤੇ ਦੇਸ਼ਾਂ ਨੂੰ ਕ੍ਰੈਡਿਟ ਵੀ ਤਾਂ ਦਿੱਤਾ ਨਾ, ਚੀਕਾਂ ਮਾਰ ਕੇ ਦਿੱਤਾ, ਸੰਘੇ ਫਾੜ ਕੇ ਦਿੱਤਾ।
ਸਿੱਧੂ ਸਾਹਿਬ,
ਕੋਈ ਗੱਲ ਇਹ ਨਹੀਂ ਹੈ, ਇਹ ਚੋਂ ਕੱਢ ਦਿਓ। ਇਸ ਫਲਸਫੇ ਦੇ ਵਿੱਚ ਤੁਸੀਂ ਬਾਬੇ ਦਾ ਫਲਸਫਾ ਪਾ ਦਿਓ, ਉਸ ਨਜ਼ਰੀਏ ਨਾਲ ਦੇਖ ਕੇ ਵੇਖੋ ਕਿ ਕਿੰਨਾ ਭਲਾ ਕਰ ਸਕਦਾ ਹੈ। ਦੇਖੋ, ਸਭ ਤੋਂ ਵੱਡਾ ਧਰਮ ਮਾਨਵਤਾ ਹੈ, ਤੇ ਮਾਨਵਤਾ ਦਾ ਅਗਰ ਧਰਮ ਤੁਸੀਂ ਕਰਾਉਣਾ ਹੈ ਤੇ ਫਿਰ ਇਹੀ ਇੱਕ ਜ਼ਰੀਆ ਹੈ।
ਪਰ ਕਿੱਦਾਂ ਪੋਸੀਬਲ ਹੋਏਗਾ?
ਲੋਕਾਂ ਦਾ ਕਿਵੇਂ ਦਾ ਪਿਆਰ ਮਿਲਿਆ ਸਿੱਧੂ ਸਾਹਿਬ?
ਜਿਸ ਤਰੀਕੇ ਨਾਲ ਪੰਜਾਬ ਸਰਕਾਰ
ਪੋਸੀਬਲ ਕਿੱਦਾਂ ਹੋਏਗਾ ਇਹ?
ਮੈਂ ਕਿਹਾ ਪੋਸੀਬਲ, ਚਾਹੇ ਤੁਸੀਂ ਏਅਰ ਲਿੰਕ ਦੇ ਦਿਓ, ਚਾਹੇ ਸਿਲਕ ਰੂਟ ਖੋਲ ਦਿਓ, ਜਿੱਦਾਂ ਪਹਿਲਾਂ ਪੋਸੀਬਲ ਸੀ,
ਸਭ ਦਾ।
ਅੰਮ੍ਰਿਤਸਰ ਲਾਹੌਰ ਬੱਸ।
ਜਿੱਦਾਂ ਅੰਮ੍ਰਿਤਸਰ ਲਾਹੌਰ ਜਿੱਦਾਂ ਪਹਿਲਾਂ ਪੋਸੀਬਲ ਸੀ। ਭਾਈ ਤੁਸੀਂ ਛੱਡੋ, ਮੈਂ ਕਹਿੰਦਾ ਤੁਸੀਂ ਇੱਕ ਦੇਸ਼ ਨਾਲ ਨਹੀਂ ਕਰਨਾ ਚਾਹੁੰਦੇ, ਉਜ਼ਬੇਕਿਸਤਾਨ, ਕਜ਼ਾਕਿਸਤਾਨ, ਆਰਮੇਨਿਸਤਾਨ, Russia, ਯੂਰਪ, ਸਿਲਕਨ ਰੂਟ, ਹੁਸ਼ਿਆਰਪੁਰੀਏ ਜਾਂਦੇ ਹੁੰਦੇ ਸੀ ਅੱਗੇ ਬਲਕ ਬੁਖਾਰੇ।
silk route ਤੁਸੀਂ ਗੱਲ ਕਰੀ ਦਿੱਤੀ ਸਿਲਕ ਰੂਟ ਦੀ।
ਤੁਸੀਂ ਭਾਈ ਅਗਰ ਇਹ ਮਤਲਬ ਇਹ ਕੋਈ ਗੱਲ ਇਸ ਕਰਕੇ ਹੈ ਵੀ ਪੰਜਾਬ ਨੂੰ ਚੱਕੂ 6 ਮਹੀਨਿਆਂ ਦੇ ਵਿੱਚ 60 ਸਾਲ ਦੀ ਤਰੱਕੀ ਦੇਸ਼ ਨੂੰ ਚੱਕੂ।
Subscribe to One India channel and never miss an update.